ਐਡਾ ਵਧੀਆ ਸ਼ਾਨਦਾਰ ਤੇ ਸੱਚੇ ਦਿਲ ਵਾਲਾ ਨਿਧੜਕ ਬੰਦਾ ਗਵਾ ਨਾ ਬੈਠੀਏ ਕਿਤੇ। ਮੁੜ ਕੇ ਅਸੀਂ ਕਦਰ ਕਰਦੇ ਹਾਂ ਉਦੋਂ ਜਦੋਂ ਇਨਸਾਨ ਚਲਾ ਜਾਂਦਾ ਇਸ ਦੁਨੀਆ ਤੋਂ, ਫਿਰ ਅਸੀਂ ਉਹਦੀ ਬਰਸੀਆਂ ਮਨਾਉਂਦੇ ਹਾਂ, ਫਿਰ ਅਸੀਂ ਉਹਦੀ ਯਾਦ ਦੇ ਵਿੱਚ ਪ੍ਰੋਗਰਾਮ ਕਰਦੇ ਹਾਂ, ਲੰਗਰ ਲਾਉਂਦੇ ਹਾਂ। ਨਾ, ਇਹ ਕੰਮ ਨਾ ਕਰੋ, ਜਿਉਂਦੇ ਜੀ ਇਸ ਆਗੂ ਦੀ ਕਦਰ ਕਰੋ।
ਅੱਜ ਵੀ ਜਿਹੜੇ ਟਿੱਕਾ ਟਿੱਪਣੀਆਂ ਕਰ ਰਹੇ ਨੇ, ਜਿਹੜੇ ਸਾਥ ਨਹੀਂ ਦੇ ਰਹੇ, ਉਲਟਾ ਆ ਕੇ ਕਿੰਤੂ ਪਰੰਤੂ ਕਰ ਰਹੇ ਨੇ, ਉਹ ਵੀ ਗੰਗੂ ਤੋਂ ਕਹਿੰਦੇ ਘੱਟ ਨਹੀਂ ਹੈਗੇ। ਜੇ ਸਾਡੇ ਅੰਦਰ ਗੰਗੂ ਨਾ ਪੈਦਾ ਹੋਣ ਤਾਂ ਸਾਨੂੰ ਕੌਣ ਮਾਰ ਸਕਦਾ?
ਇਹੀ ਜਿਨ੍ਹਾਂ ਬੰਦਿਆਂ ਦੀਆਂ ਤੁਸੀਂ ਗੱਲਾਂ ਕਰ ਰਹੇ ਹੋ ਨਾ, ਜਿਨ੍ਹਾਂ ਨੂੰ ਤੁਸੀਂ ਗੰਗੂ ਦਾ ਨਾਂ ਦੇ ਰਹੇ ਹੋ ਨਾ, ਤਾਂ ਇਹਨਾਂ ਲੋਕਾਂ ਨੇ ਉਦੋਂ ਭੱਜਣ ਦੀ ਕੋਸ਼ਿਸ਼ ਕੀਤੀ, ਛੇਤੀ ਚੱਲੀਏ ਜਾ ਕੇ ਚੋਣਾਂ ਲੜੀਏ। ਉਹ ਭਰਾਵੋ, ਉਹ ਸਤਿਕਾਰਯੋਗ ਆਗੂਓ, ਤੁਹਾਡੀ ਤਾਂ ਟੌਰ ਵੈਸੇ ਹੀ ਮੁੱਖ ਮੰਤਰੀ ਤੋਂ ਉੱਤੇ ਸੀ। ਤੁਸੀਂ ਤਾਂ ਜਿਹੜੇ ਪਿੰਡਾਂ ਵਿੱਚ ਜਿਹੜੀਆਂ ਗਲੀਆਂ ਚੋਂ ਲੰਘਣਾ ਸੀ, ਤੁਹਾਡੇ ਤਾਂ ਫੁੱਲਾਂ ਦੀ ਵਰਖਾ ਹੋਣੀ ਸੀ। ਤੁਸੀਂ ਕਿਹੜੇ ਚੱਕਰਾਂ 'ਚ ਪੈ ਕੇ ਮੋਰਚਾ ਛੱਡ ਕੇ ਆ ਗਏ?
ਲੀਡਰ ਹਜੇ ਵੀ ਟਿੱਕਾ ਟਿੱਪਣੀਆਂ ਕਰ ਰਹੇ ਆ ਜਾਂ ਸਾਥ ਨਹੀਂ ਦੇ ਰਹੇ, ਆ ਕੇ ਬਰੋਬਰ ਨਹੀਂ ਖੜ ਰਹੇ, ਉਹਨਾਂ ਨੂੰ ਹਜੇ ਵੀ ਕਿਤੇ ਨਾ ਕਿਤੇ ਸੱਤਾ ਦੇ ਲਾਲਚ ਆ ਜਾਂ ਕੋਈ ਕੁਰਸੀ ਦੀ ਭੁੱਖ ਆ, ਜਾਂ ਇਹ ਆ ਵੀ ਯਾਰ ਜੇ ਮੋਰਚਾ ਜਿੱਤ ਗਏ ਤਾਂ ਕੱਲ੍ਹ ਨੂੰ ਡੱਲੇਵਾਲ ਸਾਹਿਬ ਦਾ ਨਾਮ ਚਮਕ ਜੂਗਾ, ਸਾਨੂੰ ਕਿਹਨੇ ਪੁੱਛਣਾ, ਲੋਕਾਂ ਨੇ ਕਹਿਣਾ ਯਾਰ ਡੱਲੇਵਾਲ ਨੇ ਲੜਾਈ ਸ਼ੁਰੂ ਕੀਤੀ ਸੀ ਤੇ ਡੱਲੇਵਾਲ ਨੇ ਮੋਰਚਾ ਜਿਤਾਤਾ, MSP ਜੇ ਜਿਤਾਈ ਹੈ ਤਾਂ ਡੱਲੇਵਾਲ ਨੇ ਜਿਤਾਈ ਹੈ।
ਡੱਲੇਵਾਲ ਸਾਹਿਬ ਦਾ ਤਾਂ ਜਿਹੜਾ ਨਾਮ ਆ ਉਹ ਤਾਂ ਪਿੰਡਾਂ ਦੇ ਗੁਰੂ ਘਰਾਂ 'ਚ ਗੂੰਜ ਰਿਹਾ ਹੈ, ਅਰਦਾਸਾਂ ਹੋ ਰਹੀਆਂ, ਤੁਸੀਂ ਰੋਕ ਨਹੀਂ ਸਕਦੇ। ਉਹ ਤਾਂ ਕਾਲਜਾਂ, ਸਕੂਲਾਂ, ਸੜਕਾਂ ਦੇ ਉੱਤੇ ਨੌਜਵਾਨ ਵੋਟ ਲਈ ਖੜ੍ਹੇ ਆ, ਉਹਦੇ ਲਈ ਨਹੀਂ। ਇਹ ਤਾਂ ਇੱਥੇ ਹੀ ਤਾਂ ਮਾਰ ਖਾਧੀ ਅਸੀਂ, ਕ੍ਰੈਡਿਟ ਵਾਰ ਦੇ ਵਿੱਚ ਪੈ ਗਈ। ਸਿਆਸਤਦਾਨ ਕਰਦੇ ਹੁੰਦੇ ਇਹ ਕੰਮ। ਡੱਲੇਵਾਲ ਸਾਹਿਬ ਲੜ ਰਹੇ ਆ, ਨਿਰਸਵਾਰਥ ਲੜ ਰਹੇ ਆ, ਨੰਗੇ ਧੜ ਲੜ ਰਹੇ ਆ। ਐਡੀ ਵੱਡੀ ਉਮਰ ਦੇ ਵਿੱਚ ਜਾ ਕੇ ਭੁੱਖ ਹੜਤਾਲ ਕਰਨੀ, ਉਹ ਵੀ ਇਹ ਕਿ ਮੈਂ ਆਤਮ ਮਰ ਹੀ ਜਾਣਾ, ਬਸ ਕੁਰਬਾਨ ਹੀ ਹੋ ਜਾਣਾ ਕਿਸਾਨਾਂ ਲਈ ਜੇ ਤੁਸੀਂ ਮੰਗਾਂ ਨਾ ਮੰਨੀਆਂ। ਪਹਿਲੀ ਵੀ ਬਹੁਤ ਵੱਡੀ ਗਲਤੀ ਸੀ, ਅਸੀਂ ਤਾਂ ਉਦੋਂ ਵੀ ਕਿਹਾ ਸੀ ਕਿ ਜਿਹੜੇ ਆਗੂਆਂ ਨੂੰ ਚੋਣਾਂ ਲੜਨ ਦਾ ਚਾਅ ਸੀ ਉਹ ਛੱਡ ਕੇ ਮੋਰਚਾ ਭੱਜਿਆ ਏ। ਸਵਾ ਸਾਲ ਦਾ ਸੀ, 800 ਬੰਦਾ ਮਰਵਾ ਕੇ ਕੀ ਕਰਕੇ ਆਏ? ਗਰੰਟੀ ਲੈ ਕੇ ਆਏ। ਗਰੰਟੀ ਕਿਹਤੋਂ ਲੈ ਕੇ ਆਏ? ਸਿਆਸਤਦਾਨਾਂ ਤੋਂ, ਜਿਨ੍ਹਾਂ ਦਾ ਕੰਮ ਹੀ ਪੈਰ ਪੈਰ ਝੂਠ ਬੋਲਣਾ। ਤੇ ਜੇ ਲੋਕਾਂ ਦੇ ਨਾਲ ਜੇ ਲੋਕ ਹੀ ਤੁਹਾਡੇ ਥੱਲੋਂ ਖਿਸਕ ਗਏ ਫਿਰ ਕੀ ਕਰੋਗੇ? ਤੇ ਲੋਕ ਆਪ ਮੁਹਾਰੇ ਆਉਣੇ ਸ਼ੁਰੂ ਹੋ ਗਏ, ਕਿਉਂਕਿ ਪਤਾ ਲੱਗ ਗਿਆ ਲੋਕਾਂ ਨੂੰ ਕਿ ਇੱਕ ਸੱਚੀ ਲੜਾਈ ਲੜਨ ਵਾਲਾ ਇਨਸਾਨ ਉਹ ਇਹੋ ਜਿਹੀ ਹਾਲਤ ਵਿੱਚ ਬੈਠਾ, ਸਾਡੇ ਹਿਰਦੇ ਵਲੂੰਧਰੇ ਗਏ ਸਾਰਿਆਂ ਦੇ, ਤੇ ਸਾਰਾ ਪੰਜਾਬ ਆਪ ਮੁਹਾਰੇ ਇੱਧਰ ਨੂੰ ਤੁਰ ਪਿਆ।
ਦੇਸ਼ ਦਾ ਅੰਨਦਾਤਾ ਅੱਜ ਅੰਨ ਦੇ ਬਿਨਾਂ ਮਰਨ ਵਰਤ ਦੇ ਉੱਤੇ ਬੈਠਾ ਹੋਇਆ, ਪਰ ਹਕੂਮਤ ਦੇ ਕੰਨਾਂ ਦੇ ਉੱਤੇ ਜੂੰ ਤੱਕ ਸਰਕਦੀ ਦਿਖਾਈ ਨਹੀਂ ਦੇ ਰਹੀ। ਜਿੱਥੇ ਪੂਰਾ ਦੇਸ਼ ਚਿੰਤਤ ਆ, ਸੁਪਰੀਮ ਕੋਰਟ ਦੇ ਵੱਲੋਂ ਚਿੰਤਾ ਜਤਾਈ ਜਾ ਰਹੀ ਆ, ਵੱਖ-ਵੱਖ ਸ਼ਖਸੀਅਤਾਂ ਉਹਨਾਂ ਦੀ ਚਿੰਤਾ ਦੇ ਵਿੱਚ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਇੱਥੇ ਆ ਰਹੀਆਂ ਨੇ। ਸਰਕਾਰ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਸੁਣੀਆਂ ਜਾਣ ਤਾਂ ਜੋ ਕਿਸਾਨ ਵੀ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਰਹਿ ਸਕਣ।
ਪੋਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਅੱਜ ਦੇਸ਼ ਦਾ ਅੰਨਦਾਤਾ ਫਿਰ ਸੜਕਾਂ ਦੇ ਉੱਤੇ ਰੁਲਣ ਦੇ ਲਈ ਮਜਬੂਰ ਹੋਇਆਗਾ। ਖਨੌਰੀ ਬਾਰਡਰ ਦੇ ਉੱਤੇ ਵੱਖ-ਵੱਖ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਉੱਥੇ ਕਮਲਜੀਤ ਬਰਾੜ ਪਹੁੰਚੇ ਨੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਫਤਿਹ ਦੀ ਸਾਂਝ ਪਾਵਾਂਗੇ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਾੜ ਸਾਹਿਬ, ਮੋਰਚੇ ਨੂੰ ਦੇਖ ਕੇ ਕੀ ਲੱਗਦਾਗਾ, ਸਰਕਾਰਾਂ ਕਿਉਂ ਨਹੀਂ ਟਸ ਤੋਂ ਮਸ ਹੋ ਰਹੀਆਂ? ਇੱਕ ਬੰਦਾ ਪਿਛਲੇ 25 ਦਿਨਾਂ ਤੋਂ ਅੰਨ ਦੀ ਬੁਰਕੀ ਤੱਕ ਨਹੀਂ ਉਹਨੇ ਖਾਧੀ, ਜਿਹਨੂੰ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ, ਅੱਜ ਉਹੀ ਬਿਨਾਂ ਅੰਨ ਤੋਂ ਆਪਦਾ ਸਾਰਾ ਕੁਝ ਤਿਆਗੀ ਬੈਠਾ।
ਮੁਲਕ ਦੇ ਹਾਕਮਾਂ ਲਈ ਇਦੋਂ ਸ਼ਰਮਨਾਕ ਕੁਝ ਹੋ ਨਹੀਂ ਸਕਦਾ ਕਿ ਉਹ ਆਪ ਹੀ ਜਿਹੜੇ ਹਾਕਮਾਂ ਦਾ ਪਰਜਾ ਨੂੰ ਬਚਾਉਣ ਦੀ ਜ਼ਿੰਮੇਵਾਰੀ ਹੈ, ਉਹ ਆਪ ਹੀ ਪਰਜਾ ਨੂੰ ਮਾਰਨ ਤੇ ਤੁਰੇ ਹੋਏ ਆ। ਸੋ ਇਹ ਸਮਝਣਾ ਪੈਣਾ ਸਾਨੂੰ, ਇਹ ਅੱਜ ਦੀ ਗੱਲ ਨਹੀਂ, ਸਾਡੀ ਲੜਾਈ ਅੱਜ ਦੀ ਨਹੀਂ, ਸਾਡੀ ਲੜਾਈ ਤਾਂ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਵੇਲੇ ਤੋਂ ਇਹਨਾਂ ਨਾਲ, ਔਰ ਇਹ ਇੰਨੇ ਸਾਲਾਂ ਦੇ ਸਾਨੂੰ ਝੁਕਾਉਣਾ ਚਾਹੁੰਦੇ ਆ। ਇਹਨਾਂ ਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਹਾਕਮਾਂ ਨੂੰ ਕਿ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਨੇ ਵਧੀਕੀਆਂ ਕੀਤੀਆਂ, ਸਾਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਤੇ ਅਸੀਂ ਉਹਨਾਂ ਦੇ ਵਾਰਸ ਹਾਂ ਜਿਹੜੇ ਅਸੀਂ ਤੁਹਾਡੀਆਂ ਦਾਤੀਆਂ ਨਾਲ ਵੱਢੇ ਵੀ ਗਏ ਤੇ ਦੂਣ ਸਵਾਏ ਹੋਈ ਗਏ। ਸੋ ਇਹ ਉਸ ਲੀਹ ਤੇ ਚੱਲੇ ਹੋਏ ਨੇ ਡੱਲੇਵਾਲ ਸਾਹਿਬ, ਔਰ ਜਿਗਰੇ ਵਾਲੇ ਇਨਸਾਨ ਨੇ ਜਿਹੜੇ ਇੰਨੀ ਵੱਡੀ ਉਮਰ ਦੇ ਵਿੱਚ ਔਰ ਐਡਾ ਵੱਡਾ ਫੈਸਲਾ ਲਈ ਬੈਠੇ ਆ। ਸੋ ਇਹ ਸਾਰੇ ਹੀ ਕਿਸਾਨ ਆਗੂਆਂ ਨੂੰ ਵੀ ਇਸ ਗੱਲ ਤੋਂ ਸਬਕ ਲੈਣਾ ਚਾਹੀਦਾ ਕਿ ਇੱਕ ਸਾਡਾ ਸਾਥੀ ਉਸ ਕਗਾਰ ਤੇ ਖੜਾ ਹੈ। ਕਬੀਰ ਸਾਹਿਬ ਦੀਆਂ ਉਹ ਲਾਈਨਾਂ, ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ, ਤਾਂ ਉਸ ਰਸਤੇ ਤੇ ਤੁਰੇ ਹੋਏ ਨੇ ਕਿ ਮੈਂ ਤਾਂ ਉਸ ਪੂਰਨ ਪਰਮਾਨੰਦ ਨੂੰ ਮਿਲ ਲੈਣਾ। ਪਰ ਕੀ ਅਸੀਂ ਜਿਹੜੇ ਹੋਰ ਆਗੂ ਨੇ ਸਾਡੇ, ਕੀ ਅਸੀਂ ਕ੍ਰੈਡਿਟ ਵਾਰ 'ਚ ਹੀ ਫਸੇ ਰਹਾਂਗੇ? ਜੇ ਅਸੀਂ ਇਸ ਕ੍ਰੈਡਿਟ ਵਾਰ 'ਚੋਂ ਨਿਕਲਾਂਗੇ ਤਾਂ ਹਾਕਮਾਂ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਵੱਜੂਗੀ। ਪਹਿਲਾਂ ਵੀ ਅਸੀਂ ਲੋਕਾਂ ਨੇ, ਸਿਆਸਤਦਾਨ ਕਹਿ ਲਈਏ ਜਾਂ ਯੂਨੀਅਨ ਦਾ ਕੋਈ ਆਗੂ ਕਹਿ ਲਈਏ, ਉਹ ਇਕੱਲਾ ਨਹੀਂ ਵੱਡਾ ਹੁੰਦਾ, ਉਹ ਲੋਕਾਂ ਦੇ ਨਾਲ ਵੱਡਾ ਹੁੰਦਾ, ਕਿਉਂਕਿ ਲੋਕਤੰਤਰ ਆ, ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਨੇ। ਤੇ ਜੇ ਲੋਕਾਂ ਦੇ ਨਾਲ ਜੇ ਲੋਕ ਹੀ ਤੁਹਾਡੇ ਥੱਲਿਓਂ ਖਿਸਕ ਗਏ ਫਿਰ ਕੀ ਕਰੋਗੇ? ਤੇ ਲੋਕ ਆਪ ਮੁਹਾਰੇ ਆਉਣੇ ਸ਼ੁਰੂ ਹੋ ਗਏ, ਕਿਉਂਕਿ ਪਤਾ ਲੱਗ ਗਿਆ ਲੋਕਾਂ ਨੂੰ ਕਿ ਇੱਕ ਸੱਚੀ ਲੜਾਈ ਲੜਨ ਵਾਲਾ ਇਨਸਾਨ ਉਹ ਇਹੋ ਜਿਹੀ ਹਾਲਤ ਵਿੱਚ ਬੈਠਾ, ਸਾਡੇ ਹਿਰਦੇ ਵਲੂੰਧਰੇ ਗਏ ਸਾਰਿਆਂ ਦੇ। ਸੋ ਸਾਰਾ ਪੰਜਾਬ ਆਪ ਮੁਹਾਰੇ ਇੱਧਰ ਨੂੰ ਤੁਰ ਪਿਆ। ਸੋ ਇਹ ਹਕੂਮਤ ਨੂੰ ਸਮਝ ਲੈਣਾ ਚਾਹੀਦਾ ਕਿ ਸਾਡੀ ਲੜਾਈ ਲੰਬੇ ਸਮੇਂ ਤੋਂ ਤੁਹਾਡੇ ਨਾਲ ਹੈ, ਅਸੀਂ ਲੜਦੇ ਆ ਰਹੇ ਹਾਂ, ਅਸੀਂ ਝੁਕੇ ਨਹੀਂ, ਅਸੀਂ ਵਿਕੇ ਨਹੀਂ, ਅਸੀਂ ਡਰੇ ਨਹੀਂ, ਤੇ ਉਸੇ ਹੀ ਰਸਤੇ ਤੇ ਡੱਲੇਵਾਲ ਸਾਹਿਬ ਤੁਰੇ ਹੋਏ ਨੇ। ਸੋ ਇਹ ਪਹਿਲੀ ਵੀ ਬਹੁਤ ਵੱਡੀ ਗਲਤੀ ਸੀ, ਅਸੀਂ ਤਾਂ ਉਦੋਂ ਵੀ ਕਿਹਾ ਸੀ ਕਿ ਜਿਹੜੇ ਆਗੂਆਂ ਨੂੰ ਚੋਣਾਂ ਲੜਨ ਦਾ ਚਾਅ ਸੀ ਉਹ ਛੱਡ ਕੇ ਮੋਰਚਾ ਭੱਜਿਆ ਏ। ਸਵਾ ਸਾਲ ਦਾ ਸੀ, 800 ਬੰਦਾ ਮਰਵਾ ਕੇ ਕੀ ਕਰਕੇ ਆਏ? ਗਰੰਟੀ ਲੈ ਕੇ ਆਏ। ਗਰੰਟੀ ਕਿਹਤੋਂ ਲੈ ਕੇ ਆਏ? ਸਿਆਸਤਦਾਨਾਂ ਤੋਂ, ਜਿਨ੍ਹਾਂ ਦਾ ਕੰਮ ਹੀ ਪੈਰ ਪੈਰ ਤੇ ਝੂਠ ਬੋਲਣਾ ਹੈ। ਜਿਨ੍ਹਾਂ ਨੇ ਕਿਹਾ ਸੀ ਅਸੀਂ 15 ਲੱਖ ਰੁਪਏ ਤੁਹਾਡੇ ਖਾਤਿਆਂ 'ਚ ਪਾ ਦਿਆਂਗੇ, ਅਸੀਂ ਉਹਨਾਂ ਦੀਆਂ ਗਰੰਟੀਆਂ ਲੈ ਕੇ ਵਾਪਸ ਆ ਗਏ। ਕੀ ਕਾਹਲ ਸੀ ਸਾਨੂੰ? ਅਸੀਂ ਆਪਦਾ 800 ਸਾਥੀ ਮਰਵਾ ਲਿਆ, ਸ਼ਹੀਦ ਕਰਵਾ ਲਿਆ ਬਾਰਡਰ ਤੇ, ਤੇ ਅਸੀਂ ਆ ਗਏ ਸਿਰਫ ਇੱਕ ਗਰੰਟੀ ਲੈ ਕੇ, ਉਹ ਵੀ ਝੂਠੇ ਸਿਆਸਤਦਾਨਾਂ ਦੀ।
ਸੋ ਇਹ ਸਾਨੂੰ ਉਹਦੇ ਕਰਕੇ ਸਾਨੂੰ ਭੁਗਤਣਾ ਪੈ ਰਿਹਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਆਗੂਆਂ ਨੂੰ, ਕਿਸਾਨ ਯੂਨੀਅਨ ਦੇ ਆਗੂਆਂ ਨੂੰ, ਐਡਾ ਵਧੀਆ ਸ਼ਾਨਦਾਰ ਤੇ ਸੱਚੇ ਦਿਲ ਵਾਲਾ ਨਿਧੜਕ ਬੰਦਾ ਗਵਾ ਨਾ ਬੈਠੀਏ ਕਿਤੇ। ਮੁੜ ਕੇ ਅਸੀਂ ਕਦਰ ਕਰਦੇ ਹਾਂ ਉਦੋਂ ਜਦੋਂ ਇਨਸਾਨ ਚਲਾ ਜਾਂਦਾ ਇਸ ਦੁਨੀਆ ਤੋਂ, ਫਿਰ ਅਸੀਂ ਉਹਦੀ ਬਰਸੀਆਂ ਮਨਾਉਂਦੇ ਹਾਂ, ਫਿਰ ਅਸੀਂ ਉਹਦੀ ਯਾਦ ਦੇ ਵਿੱਚ ਪ੍ਰੋਗਰਾਮ ਕਰਦੇ ਹਾਂ, ਲੰਗਰ ਲਾਉਂਦੇ ਹਾਂ। ਨਾ, ਇਹ ਕੰਮ ਨਾ ਕਰੋ, ਜਿਉਂਦੇ ਜੀ ਇਸ ਆਗੂ ਦੀ ਕਦਰ ਕਰੋ। ਕਿੰਨੀਆਂ ਬਿਮਾਰੀਆਂ ਨਾਲ ਜੂਝਦਾ ਹੋਇਆ, ਉਹਦੇ ਬਾਵਜੂਦ ਵੀ ਇਹ ਬੰਦਾ ਅਡੋਲ ਖੜਾ ਹੈ। ਸੋ ਇਸ ਲਈ ਸਾਨੂੰ ਸਾਰਿਆਂ ਨੂੰ ਰਲ ਕੇ ਸਰਕਾਰ ਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਚਾਹੀਦਾ। ਅਸੀਂ ਤਾਂ ਬੜਾ ਵੱਡਾ ਸਬਕ ਦਿੱਤਾ ਪਹਿਲਾਂ, 1.25 ਸਾਲ ਲੜਾਈ ਲੜ ਕੇ ਲੱਖਾਂ ਸੁਨੇਹੇ ਨਿਕਲੇ ਉਸ ਚੋਂ।
ਬਿਲਕੁਲ।
ਇਕੱਠੇ ਹੋ ਕੇ ਲੜਦੇ ਹਾਂ ਜਦੋਂ ਅਸੀਂ, ਪੁਰਾਤਨ ਇਤਿਹਾਸ ਆ ਸਾਡਾ ਮਿਸਲਾਂ ਦਾ, ਸਾਡੇ ਵਖਰੇਵੇਂ ਹੁੰਦੇ ਆ, ਪਰ ਜਦੋਂ ਅਸੀਂ ਦਿੱਲੀ ਨਾਲ ਲੜਦੇ ਆਏ ਹਾਂ ਮੁੱਢ ਕਦੀਮੋਂ, ਤਾਂ ਅਸੀਂ ਇਕੱਠੇ ਹੋ ਕੇ ਲੜਦੇ ਆਏ ਹਾਂ ਤੇ ਜੰਗਾਂ ਜਿੱਤਦੇ ਆਏ ਹਾਂ। ਪਹਿਲਾਂ ਵੀ ਦਿੱਲੀ ਝੁਕਾ ਲਈ ਸੀ ਅਸੀਂ ਤੇ ਹੁਣ ਵੀ ਝੁਕਾ ਲਾਂਗੇ। ਹੁਣ ਜੇ ਆਪਾਂ ਪੁਰਾਤਨ ਇਤਿਹਾਸ ਵੱਲ ਝਾਤੀ ਮਾਰ ਕੇ ਅੱਗੇ ਤੁਰਿਆ ਜਾਂਦਾ ਹੁੰਦਾ, ਸਾਡੇ ਕੋਲੇ ਬਹੁਤ ਵੱਡਾ ਵਿਰਸਾ ਹੈ।
ਅੱਜ ਪੋਹ ਦਾ ਮਹੀਨਾ ਚੱਲ ਰਿਹਾ, ਮੈਂ ਇਤਿਹਾਸ ਤੇ ਆ ਰਿਹਾ ਸੀਗਾ, ਕਿਆ ਇੱਕ ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ ਜੇ ਉਦੋਂ ਗੰਗੂ ਨੇ ਗਦਾਰੀ ਕੀਤੀ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਸ਼ਹੀਦੀ ਦਿਹਾੜੇ, ਕੱਲ ਤੋਂ ਸਫਰੇ ਸ਼ਹਾਦਤ ਸ਼ੁਰੂ ਹੋ ਜਾਣੀ ਆ।
ਬਾਬਾ ਬੰਦਾ ਸਿੰਘ ਬਹਾਦਰ।
ਅੱਜ ਵੀ ਜਿਹੜੇ ਟਿੱਕਾ ਟਿੱਪਣੀਆਂ ਕਰ ਰਹੇ ਨੇ, ਜਿਹੜੇ ਸਾਥ ਨਹੀਂ ਦੇ ਰਹੇ, ਉਲਟਾ ਆ ਕੇ ਕਿੰਤੂ ਪਰੰਤੂ ਕਰ ਰਹੇ ਨੇ, ਉਹ ਵੀ ਗੰਗੂ ਤੋਂ ਕਹਿੰਦੇ ਘੱਟ ਨਹੀਂ ਹੈਗੇ। ਜੇ ਸਾਡੇ ਅੰਦਰ ਗੰਗੂ ਨਾ ਪੈਦਾ ਹੋਣ ਤਾਂ ਸਾਨੂੰ ਕੌਣ ਮਾਰ ਸਕਦਾ?
ਦੇਖੋ, ਚਲੋ ਇਹ ਇੱਕ ਅਲੱਗ ਵਿਸ਼ਾ ਹੈ। ਜੇ ਆਪਾਂ ਗੰਗੂ ਦੀ ਗੱਲ ਕਰਦੇ ਹਾਂ, ਗੰਗੂ ਬ੍ਰਾਹਮਣ ਸੀ, ਤਾਂ ਅਸੀਂ ਭਾਈ ਮਤੀ ਦਾਸ, ਭਾਈ ਸਤੀ ਦਾਸ ਵੀ ਤਾਂ ਸੀ ਨਾ।
ਹੂੰ
ਅਸੀਂ ਇੱਕ ਬੰਦੇ ਕਰਕੇ ਤਾਂ ਉਸ ਪੂਰੇ ਦੇ ਪੂਰੇ ਕਹਿੰਦੇ ਆ ਵੀ ਧਰਮ ਨੂੰ ਨਹੀਂ ਨਾ ਟਾਰਗੇਟ ਕੀਤਾ ਜਾ ਸਕਦਾ। ਜੇ ਗੰਗੂ ਸਾਡੇ 'ਚ ਵੀ ਹੈਗੇ ਆ, ਉਹਨਾਂ 'ਚ ਵੀ ਹੈਗੇ, ਤੇ ਭਾਈ ਮਤੀ ਦਾਸ ਹੋਰੀ ਵੀ ਹੈਗੇ ਨਾ, ਪੂਜਣ ਯੋਗ ਨੇ ਜਿਹੜੇ, ਜਿਨ੍ਹਾਂ ਨੇ ਗੁਰੂ ਸਾਹਿਬਾਨਾਂ ਦੇ ਸਾਹਮਣੇ ਆਪਾ ਵਾਰਿਆ ਹੈ।
ਹੂੰ
ਸੋ ਠੀਕ ਹੈ ਤੁਹਾਡੀ ਗੱਲ ਕਿਤੇ ਨਾ ਕਿਤੇ, ਮੈਂ ਪਹਿਲਾਂ ਜਿਵੇਂ ਇਸ ਗੱਲ ਦਾ ਜ਼ਿਕਰ ਕੀਤਾ ਹੈ ਵੀ ਇਹ ਸਾਨੂੰ ਇਹੀ ਕਾਰਨ ਹੈ ਕਿ ਜਦੋਂ ਦੁਸ਼ਮਣ ਨਾਲ ਲੜਨਾ ਹੁੰਦਾ ਉਦੋਂ ਅਸੀਂ ਬੜੇ ਤਕੜੇ ਹਾਂ, ਹਿੱਕ ਡਾਹ ਕੇ ਲੜਦੇ ਆਏ ਹਾਂ।
ਹੂੰ
ਤੇ ਮੈਂ ਜਿਵੇਂ ਹੁਣ ਜ਼ਿਕਰ ਕਰ ਰਿਹਾ ਸੀ, ਬਾਬਾ ਬੰਦਾ ਸਿੰਘ ਬਹਾਦਰ ਦਾ 6 ਸਾਲ ਦਾ ਹੀ ਰਾਜ ਸੀ, ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿੰਨੇ ਕੁ ਸੈਨਿਕ ਦੇ ਕੇ ਤੋਰਿਆ ਸੀ ਗੁਰੂ ਸਾਹਿਬ ਨੇ?
ਹੂੰ
5 ਤੀਰ ਸੀ ਜਿਹੜੇ ਆਸ਼ੀਰਵਾਦ ਦੇ ਤੌਰ ਤੇ, ਜਿਹੜੇ ਤਾਕਤ ਦੇ ਤੌਰ ਤੇ ਦਿੱਤੇ ਸੀ, ਤੇ ਤੁਰਦੇ ਤੁਰਦੇ ਕਾਫਲਾ ਬਣਿਆ ਨਾ।
ਹੂੰ
ਤੇ ਉਹ 6 ਸਾਲ ਦਾ ਰਾਜ ਤਾਂ ਛੋਟਾ ਜਿਹਾ ਸੀ, ਪਰ ਉਸ 6 ਸਾਲ ਦੇ ਰਾਜ ਦੇ ਵਿੱਚੋਂ ਇੱਕ ਸੰਕਲਪ ਨਿਕਲਿਆ ਸੀ, ਜਿਹਦੇ ਚੋਂ 40 ਸਾਲਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਿਕਲਿਆ, ਜਿਹਦੇ 'ਚ 6 ਸਾਲਾਂ 'ਚ ਸਿੱਖਾਂ ਨੇ ਇਹ ਸੰਕਲਪ ਲੈ ਲਿਆ ਸੀ।
ਹੂੰ
ਉਹਨਾਂ ਦੇ ਅੰਦਰ ਇਹ ਧਾਰਨਾ ਬਣ ਗਈ ਸੀ ਕਿ ਅਸੀਂ ਜਦੋਂ ਮਰਜ਼ੀ ਆਪਦਾ ਰਾਜ ਭਾਗ ਲੈ ਸਕਦੇ ਹਾਂ।
ਹੂੰ
ਤੇ ਹੁਣ ਵੀ ਆ 1.25 ਸਾਲ ਦਾ ਜਿਹੜਾ ਸਾਡਾ ਅੰਦੋਲਨ, ਪਹਿਲਾ ਅੰਦੋਲਨ ਚੱਲਿਆ, ਉਹਦੇ 'ਚੋਂ ਇਹ ਗੱਲ ਸਾਹਮਣੇ ਆ ਗਈ ਸੀ ਕਿ ਜਿਹੜੀ ਮਰਜ਼ੀ ਸਰਕਾਰ ਹੋਵੇ, ਜਦੋਂ ਲੋਕ ਇਕੱਠੇ ਹੋ ਜਾਂਦੇ ਆ ਝੁਕ ਜਾਂਦੀ ਆ। ਪਰ ਉਹਦੇ 'ਚ ਇਹੀ ਜਿਨ੍ਹਾਂ ਬੰਦਿਆਂ ਦੀਆਂ ਤੁਸੀਂ ਗੱਲਾਂ ਕਰ ਰਹੇ ਹੋ ਨਾ, ਜਿਨ੍ਹਾਂ ਨੂੰ ਤੁਸੀਂ ਗੰਗੂ ਦਾ ਨਾਂ ਦੇ ਰਹੇ ਹੋ ਨਾ, ਤਾਂ ਇਹਨਾਂ ਲੋਕਾਂ ਨੇ ਉਦੋਂ ਭੱਜਣ ਦੀ ਕੋਸ਼ਿਸ਼ ਕੀਤੀ, ਛੇਤੀ ਚੱਲੀਏ ਜਾ ਕੇ ਚੋਣਾਂ ਲੜੀਏ।
ਹੂੰ
ਉਹ ਭਰਾਵੋ, ਉਹ ਸਤਿਕਾਰਯੋਗ ਆਗੂਓ, ਤੁਹਾਡੀ ਤਾਂ ਟੌਰ ਵੈਸੇ ਹੀ ਮੁੱਖ ਮੰਤਰੀ ਤੋਂ ਉੱਤੇ ਸੀ।
ਹੂੰ
ਤੁਸੀਂ ਤਾਂ ਜਿਹੜੇ ਪਿੰਡਾਂ ਵਿੱਚ ਜਿਹੜੀਆਂ ਗਲੀਆਂ 'ਚੋਂ ਲੰਘਣਾ ਸੀ, ਤੁਹਾਡੇ ਤਾਂ ਫੁੱਲਾਂ ਦੀ ਵਰਖਾ ਹੋਣੀ ਸੀ। ਤੁਸੀਂ ਕਿਹੜੇ ਚੱਕਰਾਂ 'ਚ ਪੈ ਕੇ ਮੋਰਚਾ ਛੱਡ ਕੇ ਆ ਗਏ?
ਹੁਣ ਇਹ ਦੁਬਾਰਾ ਇਹ ਸਾਡਾ ਆਗੂ ਆ, ਸਿੱਖ ਕੌਮ ਦਾ ਬਹੁਤ ਸੱਚਾ ਸੁੱਚਾ ਲੀਡਰ ਆ ਇਹ, ਇਹਨੂੰ ਆਪਾਂ ਬਚਾਈਏ, ਇਹਦਾ ਸਾਥ ਦਈਏ ਸਾਰੇ ਇਕੱਠੇ ਹੋ ਕੇ। ਉਹ ਇਤਿਹਾਸ ਨਾ ਬਣਾਈਏ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਜਿਹਦਾ ਤੁਸੀਂ ਜ਼ਿਕਰ ਕੀਤਾ ਹੈ। ਤੇ ਜੇ ਗੰਗੂ ਵਰਗੇ ਹੋਇਆ ਤਾਂ ਕੁੰਮੇ ਮਾਸ਼ਕੀ ਵਰਗੇ ਗਰੀਬ ਵੀ ਹੋਏ ਜਿਨ੍ਹਾਂ ਨੇ ਆਪਦੀ ਝੌਂਪੜੀ ਦੇ ਵਿੱਚ ਰੱਖਿਆ ਹੈ ਗੁਰੂ ਸਾਹਿਬ ਦੇ ਲਾਲਾਂ ਨੂੰ। ਸੋ ਦੋਨੇ ਤਰ੍ਹਾਂ ਸ਼ੁਰੂ ਤੋਂ ਚੱਲਦਾ ਹੀ ਆ ਰਿਹਾ। ਜੇ ਵਫਾਦਾਰੀਆਂ ਸਿਰ ਤੋੜ ਨਾਲ ਨਿਭਦੀਆਂ ਰਹੀਆਂ, ਸਿਰ ਵਾਰ ਕੇ ਨਿਭੀਆਂ ਹੈ, ਤੇ ਗਦਾਰਾਂ ਨੇ ਵੀ ਨਾਲ ਹੀ ਐ ਆਪਦਾ ਰੋਲ ਨਿਭਾਇਆ ਹੈ। ਸੋ ਇਹ ਤਾਂ ਸਾਡਾ ਮੁੱਢ ਕਦੀਮੋਂ।
ਬਈ ਅੱਜ ਵੀ ਲੱਗਦਾ ਕਿ ਜਿਹੜੇ ਲੀਡਰ ਹਜੇ ਵੀ ਟਿੱਕਾ ਟਿੱਪਣੀਆਂ ਕਰ ਰਹੇ ਆ ਜਾਂ ਸਾਥ ਨਹੀਂ ਦੇ ਰਹੇ, ਆ ਕੇ ਬਰੋਬਰ ਨਹੀਂ ਖੜ ਰਹੇ, ਉਹਨਾਂ ਨੂੰ ਹਜੇ ਵੀ ਕਿਤੇ ਨਾ ਕਿਤੇ ਸੱਤਾ ਦੇ ਲਾਲਚ ਆ ਜਾਂ ਕੋਈ ਕੁਰਸੀ ਦੀ ਭੁੱਖ ਆ, ਜਾਂ ਇਹ ਆ ਵੀ ਯਾਰ ਜੇ ਮੋਰਚਾ ਜਿੱਤ ਗਏ ਤਾਂ ਕੱਲ੍ਹ ਨੂੰ ਡੱਲੇਵਾਲ ਸਾਹਿਬ ਦਾ ਨਾਮ ਚਮਕ ਜੂਗਾ, ਸਾਨੂੰ ਕਿਹਨੇ ਪੁੱਛਣਾ, ਲੋਕਾਂ ਨੇ ਕਹਿਣਾ ਯਾਰ ਡੱਲੇਵਾਲ ਨੇ ਲੜਾਈ ਸ਼ੁਰੂ ਕੀਤੀ ਸੀ ਤੇ ਡੱਲੇਵਾਲ ਨੇ ਮੋਰਚਾ ਜਿਤਾਤਾ, MSP ਜੇ ਜਿਤਾਈ ਹੈ ਤਾਂ ਡੱਲੇਵਾਲ ਨੇ ਜਿਤਾਈ ਹੈ।
ਡੱਲੇਵਾਲ ਸਾਹਿਬ ਦਾ ਤਾਂ ਜਿਹੜਾ ਨਾਮ ਆ ਉਹ ਤਾਂ ਪਿੰਡਾਂ ਦੇ ਗੁਰੂ ਘਰਾਂ 'ਚ ਗੂੰਜ ਰਿਹਾ ਹੈ, ਅਰਦਾਸਾਂ ਹੋ ਰਹੀਆਂ, ਤੁਸੀਂ ਰੋਕ ਨਹੀਂ ਸਕਦੇ। ਉਹ ਤਾਂ ਕਾਲਜਾਂ, ਸਕੂਲਾਂ, ਸੜਕਾਂ ਦੇ ਉੱਤੇ ਨੌਜਵਾਨ ਵੋਟ ਲਈ ਖੜ੍ਹੇ ਆ, ਉਹਦੇ ਲਈ ਨਹੀਂ। ਇਹ ਤਾਂ ਇੱਥੇ ਹੀ ਤਾਂ ਮਾਰ ਖਾਧੀ ਅਸੀਂ, ਕ੍ਰੈਡਿਟ ਵਾਰ ਦੇ ਵਿੱਚ ਪੈ ਗਏ। ਸਿਆਸਤਦਾਨ ਕਰਦੇ ਹੁੰਦੇ ਇਹ ਕੰਮ, ਸਿਆਸਤਦਾਨ ਕਹਿੰਦੇ ਹੁੰਦੇ ਮੇਰੀ ਸਰਕਾਰ ਉਹ ਮੈਂ ਆਹ ਕੰਮ ਕਰੂੰ, ਦੂਜਾ ਸਿਆਸਤਦਾਨ ਕਹਿੰਦਾ ਮੈਂ ਆਹ ਕੰਮ। ਇਹ ਸਿਆਸਤਦਾਨਾਂ ਦਾ ਕੰਮ ਆ ਕ੍ਰੈਡਿਟ ਵਾਰ 'ਚ ਪੈਣਾ, ਸਾਡਾ ਕੰਮ ਨਹੀਂ। ਕਿਸਾਨ ਆਗੂਆਂ ਦਾ ਕੰਮ ਨਹੀਂ ਕ੍ਰੈਡਿਟ ਵਾਰ 'ਚ ਪੈਣਾ। ਕਿਸਾਨ ਆਗੂਆਂ ਦਾ ਕੰਮ ਆ ਨਿਰਸਵਾਰਥ ਲੜਾਈ ਲੜਨੀ, ਜਿਵੇਂ ਡੱਲੇਵਾਲ ਸਾਹਿਬ ਲੜ ਰਹੇ ਆ, ਨਿਰਸਵਾਰਥ ਲੜ ਰਹੇ ਆ, ਨੰਗੇ ਧੜ ਲੜ ਰਹੇ ਆ। ਐਡੀ ਵੱਡੀ ਉਮਰ ਦੇ ਵਿੱਚ ਜਾ ਕੇ ਭੁੱਖ ਹੜਤਾਲ ਕਰਨੀ, ਉਹ ਵੀ ਇਹ ਕਿ ਮੈਂ ਆਤਮ ਮਰ ਹੀ ਜਾਣਾ, ਬਸ ਕੁਰਬਾਨ ਹੀ ਹੋ ਜਾਣਾ ਕਿਸਾਨਾਂ ਲਈ ਜੇ ਤੁਸੀਂ ਮੰਗਾਂ ਨਾ ਮੰਨੀਆਂ। ਇਹ ਇਹੋ ਜਿਹੇ ਆਗੂ ਗਵਾਉਣੇ ਚਾਹੀਦੇ ਸਾਨੂੰ, ਸਾਨੂੰ ਇਕੱਠੇ ਹੋਣਾ ਚਾਹੀਦਾ। ਜਿਹੜੇ ਅੱਜ ਨਾ ਆਏ ਤੇ ਲੋਕ ਉਹਨਾਂ ਦੇ ਥੱਲੋਂ ਖਿਸਕ ਜਾਣੇ ਆ, ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਲੋਕ ਖਿਸਕ ਰਹੇ ਆ, ਲੋਕ ਆਪ ਮੁਹਾਰੇ ਇਸ ਅੰਦੋਲਨ ਦਾ ਹਿੱਸਾ ਬਣ ਰਹੇ ਔਰ ਬਣਨਾ ਵੀ ਚਾਹੀਦਾ ਹੈ। ਔਰ ਅੱਜ ਇਹ ਅੰਦੋਲਨ ਇੱਕ ਪਵਿੱਤਰਤਾ, ਇੱਕ ਤੀਰਥ ਸਥਾਨ ਦਾ ਰੂਪ ਧਾਰਨ ਕਰ ਚੁੱਕਿਆ ਹੈ। ਤੇ ਅੱਜ ਜੀ ਇਸ ਅੰਦੋਲਨ ਦੇ ਵਿੱਚ ਆਈਏ, ਹੱਥ ਬੰਨੀਏ, ਮੱਥੇ ਟੇਕੀਏ, ਪਾਠ ਕਰੀਏ, ਇਸ ਤੋਂ ਵਧੀਆ ਤੀਰਥ ਸਥਾਨ ਨਹੀਂ ਹੈਗਾ। ਇਹ ਲੋਕਾਂ ਦੀ ਲੜਾਈ ਲੜ ਰਹੇ ਆ, ਇਕੱਲੇ ਆਪਦੀਆਂ ਜਿਨ੍ਹਾਂ ਦੀਆਂ ਟਰਾਲੀਆਂ ਉਹਨਾਂ ਦੀ ਲੜਾਈ ਨਹੀਂ, ਜਿਨ੍ਹਾਂ ਕੋਲ ਨਹੀਂ ਜ਼ਮੀਨਾਂ ਤਾਂ ਉਹਨਾਂ ਦੀ ਵੀ ਲੜਾਈ ਲੜ ਰਹੇ ਆ।
ਬਿਲਕੁਲ।
ਕੀ ਤੁਸੀਂ ਸਮਝਦੇ ਹੋ ਕਿ ਇਕੱਲਾ ਕਿਸਾਨ ਔਖਾ ਹੋਊਗਾ? ਜੇ ਕਿਸਾਨ ਤੰਗ ਹੋਊਗਾ ਤਾਂ ਇਕੱਲੇ ਕਿਸਾਨ ਦਾ ਨੁਕਸਾਨ ਆ, ਦੁਕਾਨਦਾਰ ਦਾ ਵੀ ਨੁਕਸਾਨ ਆ, ਹਰੇਕ ਵਪਾਰੀ ਵਰਗ ਦਾ ਨੁਕਸਾਨ ਆ। ਸਾਰੇ ਵਪਾਰੀ ਵੀ ਆਏ ਹੋਏ, ਹਰ ਵਰਗ ਆਇਆ ਹੋਇਆ। ਇਹ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਆਗੂਆਂ ਨੂੰ, ਕ੍ਰੈਡਿਟ ਵਾਰ ਚੋਂ ਨਿਕਲਣਾ ਚਾਹੀਦਾ। ਜੇ ਤੁਸੀਂ ਇਹ ਸੋਚਦੇ ਹੋ ਵੀ ਡੱਲੇਵਾਲ, ਯਾਰ ਫਾਇਦਾ ਤਾਂ ਲੁਕਾਈ ਦਾ ਹੋਊ ਨਾ, ਫਿਰ ਨਿਰਸਵਾਰਥ ਸੇਵਾ ਦਾ ਅਰਥ ਕੀ ਹੋਇਆ? ਫਿਰ ਤੁਸੀਂ ਸਿਆਸਤ ਕਰ ਲਓ, ਫਿਰ ਰਾਜਨੀਤੀ 'ਚ ਆ ਜਾਓ ਜੇ ਤੁਹਾਨੂੰ ਨੰਬਰ ਬਣਾਉਣ ਦਾ ਚਾਅ ਹੈ। ਜੇ ਲੋਕਾਂ ਦੀ ਲੜਾਈ ਲੜਨੀ ਤਾਂ ਇਸ ਤਰ੍ਹਾਂ ਲੜੀ ਜਾਣੀ ਆ, ਆਪਾ ਵਾਰ ਕੇ ਲੜੀ ਜਾਣੀ ਆ। ਸੋ ਇਹ ਆਹ ਜਿਹੜਾ ਮਹੀਨਾ ਸਾਨੂੰ ਇਹ ਦੱਸਦਾ ਹੈ, ਇਸ ਮਹੀਨੇ ਨੇ ਤਾਂ ਸਾਨੂੰ ਸਿਖਾਇਆ ਹੈ। ਸਾਡੀ ਦਾਦੀ ਨੇ 7 ਤੇ 9 ਸਾਲ ਦੇ ਉਹਨਾਂ ਯੋਧਿਆਂ ਨੂੰ ਇਸ ਤਰੀਕੇ ਨਾਲ ਤਿਆਰ ਕਰਕੇ ਭੇਜਿਆ ਕਿ ਵੱਡੀ ਹਕੂਮਤ ਸੀ ਉਹ, ਅੱਜ ਤੱਕ ਇਤਿਹਾਸ ਆ ਉਹ। ਜਿਹੜੀਆਂ ਨਿਉਆਂ ਮਜ਼ਬੂਤ ਕੀਤੀਆਂ ਧਰਮ ਦੀਆਂ, ਉਹ 7 ਤੇ 9 ਸਾਲ ਦੇ ਯੋਧਿਆਂ ਨੇ ਕੀਤੀਆਂ ਨੇ। ਤੁਸੀਂ ਚਾਹੇ ਬੁੱਢੇ ਹੋ ਗਏ ਹੋ, ਉਮਰਾਂ ਭੋਗ ਲੀਆਂ ਨੇ, ਪਰ ਤੁਹਾਡੇ ਪੱਲੇ ਸਿਵਾਏ ਬਦਨਾਮੀ ਤੋਂ, ਸਿਵਾਏ ਕਾਲਖ ਤੋਂ ਕੁਛ ਨਹੀਂ ਆਉਣਾ। ਆਗੂਓ, ਤੁਹਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ।
ਜੇ ਤੁਸੀਂ ਲੋਕਾਂ ਨੂੰ ਇਹ ਸੁਨੇਹਾ ਦਿੰਦੇ ਹੋ ਕਿ ਡੱਲੇਵਾਲ ਹੀਰੋ ਬਣ ਜੂ, ਡੱਲੇਵਾਲ ਹੀਰੋ ਸੀ, ਹੀਰੋ ਹੈ ਤੇ ਹੀਰੋ ਹੀ ਰਹੂਗਾ। ਡੱਲੇਵਾਲ ਨੂੰ ਕੋਈ ਫਰਕ ਨਹੀਂ ਪੈਣਾ। ਤੁਸੀਂ ਆਓਗੇ ਤਾਂ ਤੁਹਾਡਾ ਜਿਹੜਾ ਅੱਜ ਲੋਕਾਂ ਦਾ ਜਿਹੜਾ ਘਟਾਅ ਤੁਹਾਡੇ ਵਿੱਚੋਂ ਹੋ ਰਿਹਾ, ਤੁਹਾਡੇ ਜਥੇਬੰਦੀਆਂ ਕਮਜ਼ੋਰ ਹੋ ਰਹੀਆਂ, ਉਹ ਬਚਾ ਲਓਗੇ। ਆਪਦਾ ਕਾਡਰ ਬਚਾਉਣਾ, ਆਪਦੀਆਂ ਜਥੇਬੰਦੀਆਂ ਬਚਾਉਣੀਆਂ ਤੇ ਇੱਥੇ ਆ ਕੇ ਬੈਠੋ। ਇਹ ਕੋਈ ਕਿਸੇ ਪਰਿਵਾਰ ਦੀ ਲੜਾਈ ਨਹੀਂ, ਇਹ ਇਸ ਪੰਜਾਬ ਦੀ ਮੁੱਢ ਕਦੀਮੋਂ ਜਿਹੜੀ ਦਿੱਲੀ ਨਾਲ ਲੜਦੇ ਆਏ ਆ ਉਹੀ ਲੜਾਈ ਹੈ, ਉਸ ਵਿਚਾਰ ਦੀ ਲੜਾਈ ਆ। ਉਹੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਨੂੰ ਜਿਹੜਾ ਵਿਚਾਰ ਦੇ ਕੇ ਗਏ ਸੀ, ਅਸੀਂ ਉਸ ਵਿਚਾਰ ਤੇ ਖੜੇ ਹਾਂ। ਅਸੀਂ ਜਾਬਰਾਂ ਨਾਲ ਭਿੜਦੇ ਆਏ ਹਾਂ ਤੇ ਭਿੜਾਂਗੇ ਤੇ ਭਿੜ ਰਹੇ ਹਾਂ।
ਜੀ ਭਾਈ, ਸਿਆਸਤਦਾਨਾਂ ਦੇ ਨਾਲ ਵੀ ਕੋਈ ਗਿਲਾ ਸ਼ਿਕਵਾ ਹੈ? ਪੰਜਾਬ ਦੇ 13 MP ਨੇ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਸੰਸਦ ਭੇਜਿਆ ਵੀ ਸਾਡੀ ਗੱਲ ਕਰਨਗੇ, ਸਾਡੀ ਆਵਾਜ਼ ਚੁੱਕਣਗੇ, ਪਰ ਕਿਸੇ ਵੀ ਜੇਕਰ ਕਿਸੇ ਨੇ ਗੱਲ ਕੀਤੀ ਵੀ ਆ ਤਾਂ ਮੈਨੂੰ ਲੱਗਦਾ ਕਿ ਕਹਿੰਦੇ ਹੁੰਦੇ ਜਿਵੇਂ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ। ਜਿਸ ਪੱਧਰ ਦੇ ਉੱਤੇ ਉੱਥੇ ਆਵਾਜ਼ ਚੁੱਕਣੀ ਚਾਹੀਦੀ ਸੀ, ਕਿਉਂਕਿ ਕਿਸਾਨ ਆਗੂਆਂ ਦਾ ਵੀ ਇੱਥੋਂ ਸਟੇਜ ਤੋਂ ਕਹਿਣਾ ਵੀ ਜੇ ਸਰਕਾਰ ਸਾਨੂੰ ਇੱਥੋਂ ਨਹੀਂ ਜਾਣ ਦਿੰਦੀ, ਸਾਡੇ ਸਿਆਸਤਦਾਨ ਤਾਂ ਸੰਸਦ ਪਹੁੰਚਦੇ ਆ ਨਾ, ਉਹ ਸੰਸਦ ਦੇ ਬਾਹਰ ਪ੍ਰੋਟੈਸਟ ਕਰ ਲੈਣ। ਜਿਵੇਂ ਪਿਛਲੀ ਵਾਰ ਅੰਦੋਲਨ ਸੀਗਾ ਤਾਂ ਜਿਹੜੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਦਰ ਖੜ੍ਹ ਕੇ ਜਿਹੜੀਆਂ ਪ੍ਰਧਾਨ ਮੰਤਰੀ ਦਾ ਵਿਰੋਧ ਕੀਤਾ ਸੀ, ਉਹਨਾਂ ਨੂੰ ਕਿਸਾਨਾਂ ਦੇ ਹੱਕ ਦੇ ਵਿੱਚ ਤਖਤੀਆਂ ਤੱਕ ਦਿਖਾਈਆਂ ਸੀ, ਪਰ ਅੱਜ ਸਾਡੇ MP ਚੁੱਪ ਕਿਉਂ ਨੇ?
13 ਮੈਂਬਰ ਪਾਰਲੀਮੈਂਟ ਨੇ, 7 ਲੋਕ ਸਭਾ ਦੇ ਮੈਂਬਰ ਨੇ, 20 ਬੰਦੇ ਨੇ ਉੱਥੇ, ਔਰ 20 ਬੰਦੇ ਕੋਈ ਬੁੱਢੇ ਠੇਰੇ ਨਹੀਂ ਹੈਗੇ ਜਿਨ੍ਹਾਂ ਤੋਂ ਤੁਰ ਕੇ ਨਾ ਜਾਇਆ ਜਾਵੇ, ਵਧੀਆ ਤਾਕਤਵਰ ਨੌਜਵਾਨ ਨੇ। ਤੇ ਜੇ ਸਾਡਾ ਇੱਕ ਬਜ਼ੁਰਗ ਬਾਪੂ ਭੁੱਖ ਹੜਤਾਲ ਤੇ ਬੈਠਾ ਤੇ 20 ਜਾਣੇ ਏਕਾ ਕਰਕੇ ਕਿਉਂ ਨਹੀਂ ਬੈਠ ਸਕਦੇ ਭੁੱਖ ਹੜਤਾਲ ਤੇ ਉੱਥੇ? ਇੱਕ ਦਿਨ ਹੀ ਰੋਟੀ ਛੱਡ ਦੇਣ, ਚੱਲ ਬਾਹਲੀ ਲੰਬੀ ਲੜਾਈ ਤਾਂ ਨਾ ਲੜਨ, ਇੱਕ ਦਿਨ ਹੀ ਬੈਠ ਜਾਣ ਉੱਥੇ। ਤੁਹਾਨੂੰ ਸੁਨੇਹਾ ਦਿੰਦੇ ਆ ਯਾਰ, ਤੁਹਾਨੂੰ ਅਸੀਂ ਢੰਗ ਦੱਸ ਦਿੰਦੇ ਆ, ਤੁਸੀਂ ਇੱਕ ਦਿਨ ਹੀ ਬੈਠ ਜਾਓ ਉੱਥੇ, ਪਾਰਲੀਮੈਂਟ ਦੇ ਬਾਹਰ ਹੀ ਬੈਠ ਜਾਓ। ਜਦੋਂ ਤੁਹਾਡੀਆਂ ਤਨਖਾਹਾਂ ਤੋਂ ਵਧਾਉਣ ਦੀ ਗੱਲ ਆਉਂਦੀ, ਉਦੋਂ ਤੁਸੀਂ ਰੌਲਾ ਪਾ ਕੇ ਬਹਿ ਜਾਂਦੇ ਹੋ ਵੀ ਸਾਡੀ ਤਨਖਾਹ ਵਧਾਓ। ਆਪਦੇ ਮੁੱਦਿਆਂ ਲਈ ਤੁਸੀਂ ਲੜਦੇ ਹੋ, ਨਿੱਜੀ ਲੜਾਈਆਂ ਤੁਸੀਂ ਲੜੀ ਜਾਂਦੇ ਹੋ ਇੱਕ ਦੂਜੇ ਦੇ ਖਿਲਾਫ। ਯਾਰ ਆਹ ਲੜਾਈ ਕੌਣ ਲੜੂਗਾ? ਫਿਰ ਤੁਹਾਨੂੰ ਵੋਟਾਂ ਪਾਉਣ ਦਾ ਕੀ ਫਾਇਦਾ? ਤਾਂ ਲੋਕਾਂ ਨੂੰ ਸੋਚਣਾ ਚਾਹੀਦਾ ਨਾ ਕਿ ਅਸੀਂ ਕਿਹੋ ਜਿਹੇ ਲੋਕਾਂ ਨੂੰ ਚੁਣ ਕੇ ਭੇਜਣਾ ਹੈ, ਕੀ ਸਮਰੱਥ ਹੈਗੇ ਆ ਸਾਡੀ ਗੱਲ ਕਰਨ ਦੇ ਉਹ, ਕੀ ਉਹਨਾਂ ਦੇ ਵਿੱਚ ਦਮ ਹੈਗਾ, ਗੁਰੂ ਦੀ ਕਿਰਪਾ ਹੈ ਜਿਹੜਾ ਐਡੀ ਹਕੂਮਤ ਨਾਲ ਭਿੜ ਸਕੇ? ਨਹੀਂ ਭਿੜ ਸਕਦੇ। ਇਹ ਤਾਂ ਗੁਰੂ ਦੀ ਕਿਰਪਾ ਬਿਨਾਂ ਥੋੜ੍ਹੀ ਭਿੜਿਆ ਜਾ ਸਕਦਾ ਹੋਣਾ, ਗੁਰੂ ਦੀ ਕਿਰਪਾ ਹੀ ਹੋ ਰਹੀ ਹੈ ਨਾ। ਇੱਕ ਬਜ਼ੁਰਗ ਬਾਪੂ 80 ਸਾਲ ਦਾ ਲੜ ਰਿਹਾ ਐਡੀ ਵੱਡੀ ਹਕੂਮਤ ਨਾਲ, ਕੋਈ ਇਹ ਬਿਨਾਂ ਗੁਰੂ ਦੀ ਕਿਰਪਾ ਤੋਂ ਥੋੜ੍ਹੀ ਲੜਿਆ ਜਾਂਦਾ। ਸੋ ਆਪਣੇ ਆਪ ਨੂੰ ਇਸ ਕਰਕੇ ਵੀ ਰੱਖਿਆ ਹੋਇਆ ਕਿ ਮੈਨੂੰ ਚੱਕ ਕੇ ਨਾ ਲੈ ਜਾਣ, ਮੈਂ ਸ਼ਹਾਦਤ ਹੀ ਦੇਣੀ ਹੈ। ਇਹ ਸ਼ਹਾਦਤਾਂ ਦਾ ਮਹੀਨਾ ਹੈ, ਇਹ ਸਬਕ ਆ। ਇਸ ਮਹੀਨੇ ਅੱਗੇ ਵੀ ਅਸੀਂ 2020 ਦੇ ਵਿੱਚ ਵੀ ਇਸੇ ਮਹੀਨੇ ਦੇ ਵਿੱਚ ਦਿੱਲੀ ਜਾ ਕੇ ਬੈਠੇ ਸੀ, 26-27 ਨਵੰਬਰ ਨੂੰ ਜਦੋਂ ਗਏ ਹਾਂ ਅਸੀਂ, ਤਾਂ ਉਹੀ ਮਹੀਨਾ, ਉਹੀ ਦਿਹਾੜੇ ਆ, ਉਹੀ ਬਾਬਰ ਕੇ ਆ ਤੇ ਉਹੀ ਬਾਬੇ ਕੇ ਆ। ਇਹ ਤਾਂ ਮੁੱਢ ਕਦੀਮੋਂ ਸਾਡਾ ਚੱਲਦਾ ਹੀ ਹੈ ਤੇ ਚੱਲੀ ਜਾਣਾ। ਪਰ ਇਹ ਹਕੂਮਤਾਂ ਨੂੰ ਇਹ ਗੱਲ ਮਨ ਦੇ ਵਿੱਚ ਵਸਾ ਲੈਣੀ ਚਾਹੀਦੀ ਆ ਕਿ ਅਸੀਂ ਸ਼ੁਰੂ ਤੋਂ 1469 ਤੋਂ ਜਦੋਂ ਗੁਰੂ ਨਾਨਕ ਪਾਤਸ਼ਾਹ ਗੁਰ ਪ੍ਰਕਾਸ਼ ਹੈ ਜਦੋਂ ਦਾ, ਉਸ ਵੇਲੇ ਤੋਂ ਅਸੀਂ ਅੱਜ ਤੱਕ ਤੁਹਾਡੇ ਤੋਂ ਝੁਕੇ ਨਹੀਂ, ਤੁਹਾਡੇ ਤੋਂ ਡਰੇ ਨਹੀਂ, ਤੁਹਾਡੇ ਤੋਂ ਅਸੀਂ ਨਿਵਾਏ ਨਹੀਂ ਗਏ। ਤੇ ਫਿਰ ਅੱਜ ਤੁਸੀਂ ਕੀ ਭਾਲਦੇ ਹੋ? ਅਸੀਂ ਸਾਡੇ 'ਚ ਖੂਨ ਤਾਂ ਉਹੀ ਹੈ ਨਾ, ਰਸਤਾ ਤਾਂ ਉਹੀ ਹੈ ਨਾ ਸਾਨੂੰ ਜਿਹੜਾ ਗੁਰੂ ਸਾਹਿਬਾਨਾਂ ਨੇ ਦਿੱਤਾ ਸੀ, ਉਸੇ ਰਸਤੇ ਤੇ ਤੁਰ ਰਹੇ ਹਾਂ। ਸੋ ਇਹ ਮਤ ਸੋਚੇ ਹਕੂਮਤ ਕਿ ਡਰਾ ਕੇ, ਧਮਕਾ ਕੇ, ਡੱਲੇਵਾਲ ਸਾਹਿਬ ਨੂੰ ਚੱਕ ਕੇ, ਕਿਸੇ ਆਗੂ ਨੂੰ ਚੱਕ ਕੇ ਜਾਂ ਅਸੀਂ ਮੋਰਚਾ ਨਾ, ਇਹ ਤਾਂ ਮੋਰਚਾ ਪਹਿਲਾਂ ਨਾਲੋਂ ਵੀ ਚੜ੍ਹਦੀ ਕਲਾ 'ਚ ਜਾਣਾ, ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ।
ਜੀ, ਬਹੁਤ ਸ਼ੁਕਰੀਆ। ਤਾਂ ਕਮਲਜੀਤ ਬਰਾੜ ਨੇ ਕਿਹਾ ਕਿ ਜਿਹੜੀ ਇਹ ਲੜਾਈ ਆ, ਇਹ ਅੱਜ ਤੋਂ ਨਹੀਂ, ਕਈ ਸਦੀਆਂ ਚੱਲਦੀ ਆ ਰਹੀ ਆ। ਬਾਬਰ ਵੀ ਉਹੀ ਨੇ, ਬਾਬੇ ਵੀ ਉਹੀ ਨੇ। ਇਹ ਜਾਬਰ ਤੇ ਬਾਬਰ ਦੀ ਜਿਹੜੀ ਲੜਾਈ ਆ, ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਹਿ ਕੇ ਜਿਹੜਾ ਕਿਹਾ ਸੀਗਾ। ਤਾਂ ਇਸ ਵਕਤ ਵੀ ਜਿਹੜਾ ਹਕੂਮਤ ਦੇ ਉੱਤੇ ਬੈਠੇ ਹੋਏ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਜਾਂ ਕੋਈ ਹੋਣ, ਜਿਹੜੇ ਅੱਜ ਇਹਨਾਂ ਕਿਸਾਨਾਂ ਦੇ ਉੱਤੇ ਤਰਸ ਨਹੀਂ ਕਰ ਰਹੇ, ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਲਾਠੀਚਾਰਜ ਹੋ ਰਿਹਾ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਜਾਂ ਜੋ ਵਿਹਾਰ ਸਰਕਾਰਾਂ ਕਰ ਰਹੀਆਂ ਨੇ, ਉਹ ਬਹੁਤ ਹੀ ਨਿੰਦਣਯੋਗ ਆ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar, The impact, Khanauri border.